ਇਸ ਟਾਈਮ ਨਗਰ ਨਿਗਮ ਬਠਿੰਡਾ ਦੇ ਬਾਹਰ ਮੌਜੂਦ ਹੈ, ਜਿੱਥੇ ਲਗਾਤਾਰ ਸੀਵਰਮੈਨ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੋਨੂ ਸਿਰਸਵਾਲ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਜੈ ਵਾਲਮੀਕ ਜੀ, ਸਤਿ ਸ਼੍ਰੀ ਅਕਾਲ ਜੀ।
ਸੋਨੂ ਜੀ, ਜੇ ਗੱਲ ਕਰੀਏ ਅੱਜ ਦੇਖੋ ਲਗਾਤਾਰ ਕੰਟੀਨਿਊ ਧਰਨੇ ਪ੍ਰਦਰਸ਼ਨ ਚੱਲ ਰਿਹਾ ਸੀਵਰਮੈਨ ਯੂਨੀਅਨ ਵੱਲੋਂ, ਟਿੱਪਰਮੈਨ ਯੂਨੀਅਨ ਵੱਲੋਂ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਅੱਜ ਧਰਨੇ 'ਚ ਸ਼ਾਮਿਲ ਹੋਏ ਹੋ, ਕੀ ਕਹਿਣਾ ਚਾਹੋਗੇ?
ਇਹ 597 ਹੈ, ਇਹ ਇਹਨਾਂ ਨੂੰ ਉਮੀਦ ਸੀਗੀ ਮੈਥੋਂ, ਇਹ ਵਾਲਮੀਕ ਸਮਾਜ ਨੂੰ ਉਮੀਦ ਸੀਗੀ। ਇਹਨਾਂ ਨੇ ਮੈਨੂੰ ਬੇਨਤੀ ਲਾਈ ਸੀ ਕਿ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੋ। ਇਹਨਾਂ ਸਾਰਿਆਂ ਕਰਕੇ, ਇਹਨਾਂ ਦੀ ਉਮੀਦਾਂ ਨੂੰ ਦੇਖਦੇ ਹੋਏ ਇਸ ਧਰਨੇ ਦੇ ਵਿੱਚ ਮੈਂ ਸ਼ਾਮਿਲ ਹਾਂ।
ਸੋਨੂ ਜੀ, ਜੇ ਗੱਲ ਕਰੀਏ ਦੇਖੋ ਪੰਜਾਬ ਸਰਕਾਰ ਨੇ ਜਿਹੜੀ ਅਪਰੂਵਲ ਦੇ ਦਿੱਤੀ ਗਈ ਹੈ, ਨਿਗਮ ਦੇ ਬਾਹਰ ਤੁਸੀਂ ਬੈਠੇ ਹੋ, ਕੀ ਗੱਲ ਹੋਈ ਹੈ ਨਗਰ ਨਿਗਮ ਕਮਿਸ਼ਨਰ ਨਾਲ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਤੁਹਾਡੀ ਇਹਨਾਂ ਨਿਯੁਕਤੀਆਂ ਨੂੰ ਲੈ ਕੇ?
ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਸੀਗੀ। ਉਹਨਾਂ ਨੇ ਇਸ ਲਈ 597 ਜਿਹੜੇ ਆਲਰੇਡੀ ਕੰਮ ਕਰ ਰਹੇ ਨੇ, ਜਿਹੜੇ 10-10, 15-15 ਸਾਲਾਂ ਤੋਂ ਕੰਮ ਕਰ ਰਹੇ ਆ, ਇਸ 597 ਨੂੰ ਉਹਨਾਂ ਨੂੰ ਹੋਰ ਰਸਤਾ ਦਿੱਤਾ ਹੈ। ਇਹਨਾਂ ਨੇ ਕਿਹਾ ਵੀ ਇਲੈਕਸ਼ਨ ਕੋਡ ਹਟਣ ਤੋਂ ਬਾਅਦ 597 ਆਨਲਾਈਨ ਭਰਤੀ ਕਰਾਂਗੇ, ਪੂਰੇ ਪੰਜਾਬ ਦੇ ਕੋਈ ਵੀ ਫਾਰਮ ਭਰ ਸਕਦਾ, ਪਰ ਅਸੀਂ ਇਹ ਹੋਣ ਨਹੀਂ ਦੇਣਾ। ਜਿਹੜੇ 10-10, 15-15 ਸਾਲਾਂ ਤੋਂ ਲੱਗੇ ਹੋਏ ਆ 597, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਕੋਈ ਹੋਰ ਇਸ ਦੇ ਵਿੱਚ ਆਵੇ ਨਾ।
ਸੋਨੂ ਜੀ, ਗੱਲ ਕਰੀਏ ਨਿਗਮ ਦੇ ਅਧਿਕਾਰੀ, ਮੈਂ ਫੇਰ ਉਹੀ ਸਵਾਲ ਹੈ, ਨਿਗਮ ਦੇ ਅਧਿਕਾਰੀਆਂ ਨਾਲ ਤੁਹਾਡੀ ਕੀ ਗੱਲਬਾਤ ਹੋਈ ਇਸ ਨੂੰ ਲੈ ਕੇ? ਕਿਉਂਕਿ ਬਠਿੰਡੇ 'ਚ ਵੀ ਕਾਫੀ ਸੀਵਰ ਦੀ ਸਮੱਸਿਆ ਆ ਰਹੀ ਹੈ, ਓਵਰਫਲੋ ਹੋ ਰਹੀ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਹਿਣਾ ਚਾਹੋਗੇ?
ਸਾਡੀ ਇਹੀ ਗੱਲ ਹੋਈ ਸੀ ਕਿ ਵੀ ਨਿਯੁਕਤੀ ਪੱਤਰ ਦਿਓ, ਅਸੀਂ ਧਰਨਾ ਚੱਕ ਦਾਂਗੇ। ਉਹ ਮੰਨਣ ਨੂੰ ਤਿਆਰ ਨਹੀਂ। ਉਹਨਾਂ ਨੇ ਇੱਕ ਬਹਾਨਾ ਲਾ ਰੱਖਿਆ ਵੀ ਪਿੰਡਾਂ ਦੇ ਵਿੱਚ ਸਰਪੰਚੀ ਇਲੈਕਸ਼ਨ ਚੱਲ ਰਿਹਾ ਹੈ, ਵੀ ਇਲੈਕਸ਼ਨ ਕੋਡ ਲੱਗਿਆ ਹੋਇਆ, ਇਸ ਤੋਂ ਬਾਅਦ ਅਸੀਂ ਪ੍ਰਕਿਰਿਆ ਚਾਲੂ ਕਰਾਂਗੇ। ਉਹ ਵੀ ਇਹ ਕਹਿ ਰਹੇ ਕਿ ਵੀ ਚਾਲੂ ਉਦੋਂ ਕਰਾਂਗੇ ਕਿ ਵੀ ਆਨਲਾਈਨ ਸਿਸਟਮ ਜਿਹੜੇ 322 ਦਾ ਸੀਗਾ, ਉਸ ਹਿਸਾਬ ਨਾਲ 597 ਦਾ ਆਨਲਾਈਨ ਸਿਸਟਮ ਅਸੀਂ ਚਾਲੂ ਕਰਾਂਗੇ, ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਅਪਰੂਵਲ ਦੇ ਦਿੱਤੀ ਗਈ ਹੈ ਵੀ ਅੜਿੱਕਾ ਨਗਰ ਨਿਗਮ ਬਠਿੰਡਾ ਲਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂ, ਪੰਜਾਬ ਸਰਕਾਰ, ਸਾਡੇ ਵਾਲਮੀਕੀ ਸ਼ੇਰ ਹੈ, ਸਥਾਨਕ ਸਰਕਾਰ ਦੇ ਮੰਤਰੀ ਰਹੇ ਨੇ ਬਲਕਾਰ ਸਿੰਘ ਜੀ, ਜਿੰਨਾ ਉਹਨਾਂ ਨੇ ਸਾਡੇ ਲਈ ਕੰਮ ਕੀਤਾ, ਬਠਿੰਡੇ ਲਈ ਕੰਮ ਕੀਤਾ, 597 ਲਈ ਕੰਮ ਕੀਤਾ, ਮੈਂ ਉਹਨਾਂ ਨੂੰ ਸਲੂਟ ਕਰਾਂਗਾ। ਅੱਜ ਤੱਕ ਕਿਸੇ ਮੰਤਰੀ ਨੇ ਇੰਨਾ ਸਾਥ ਨਹੀਂ ਦਿੱਤਾ ਯੂਨੀਅਨ ਦਾ, ਜਿੰਨਾ ਬਲਕਾਰ ਸਿੰਘ ਜੀ ਨੇ ਸਾਥ ਦਿੱਤਾ ਹੈ। ਉਹਨਾਂ ਨੇ ਬਹੁਤ ਸਾਥ ਦਿੱਤਾ ਹੈ। ਜਿਹੜਾ ਪੰਜਾਬ ਸਰਕਾਰ ਦਾ ਕੰਮ ਸੀਗਾ, ਉਹ ਸਾਰਾ ਹੋ ਚੁੱਕਿਆ ਹੈ, ਇਕੱਲਾ ਸਿਰਫ ਨਿਗਮ ਦਾ ਕੰਮ ਰਹਿ ਗਿਆ ਹੈ, ਹੋਰ ਇਸ ਤੋਂ ਇਲਾਵਾ ਕੋਈ ਕੰਮ ਨਹੀਂ।
ਤੇ ਹੁਣ ਪ੍ਰਧਾਨ ਜੀ ਗੱਲ ਕਰੀਏ, ਕਿੰਨੇ ਟਾਈਮ ਤੱਕ ਧਰਨੇ ਪ੍ਰਦਰਸ਼ਨ ਚੱਲਣ ਵਾਲੇ ਆ ਤੁਹਾਡੇ?
ਇਹ ਜਿਹੜੇ ਵੀ ਕਰਮਚਾਰੀ 597 ਬੈਠੇ ਹੈ, ਇਹਨਾਂ ਨੂੰ ਇੱਕ ਉਮੀਦ ਹੈ, ਮੇਰੇ ਤੋਂ ਵੀ ਉਮੀਦ ਹੈ, ਜਦੋਂ ਮੈਂ ਇਲੈਕਸ਼ਨ ਲੜਿਆ ਸੀਗਾ, ਮੈਂ ਲੋਕਾਂ ਨੂੰ ਵਾਅਦੇ ਕੀਤੇ ਸੀਗੇ ਵੀ ਜਿਹੜੇ ਕੱਚੇ ਬੰਦੇ ਕੰਮ ਕਰ ਰਹੇ ਆ, ਮੈਂ ਉਹਨਾਂ ਦਾ ਹੱਲ ਕਰਾਂਗਾ। ਇਹਨਾਂ ਨੂੰ ਮੇਰੇ ਤੋਂ ਉਮੀਦ ਹੈ, ਜਦੋਂ ਤੱਕ ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਮਿਲਦੇ, ਭਾਵੇਂ ਕੁਝ ਵੀ ਹੋ ਜੇ, ਮੈਂ ਧਰਨੇ ਦੇ ਵਿੱਚ ਇਹਨਾਂ ਦੇ ਨਾਲ ਹੋਵਾਂਗਾ।
ਬਿਲਕੁਲ ਜੀ ਬਿਲਕੁਲ, ਇਹ ਸੀ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੋਨੂ ਸਿਰਸਵਾਲ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਸੀਵਰਮੈਨ ਯੂਨੀਅਨ ਦੇ ਵਰਕਰਾਂ ਨੂੰ ਜਿਹੜੇ ਨਿਯੁਕਤੀ ਪੱਤਰ ਨਗਰ ਨਿਗਮ ਬਠਿੰਡਾ ਵੱਲੋਂ ਨਹੀਂ ਦਿੱਤੇ ਜਾਂਦੇ, ਉਹਨੇ ਤੱਕ ਜਿਹੜੇ ਧਰਨੇ ਪ੍ਰਦਰਸ਼ਨ ਸਾਡੇ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।